ਵਿਰੁੱਧ ਕੀਤੀ ਗਈ ਕਾਰਵਾਈ ਦੇ ਵਿੱਚ ਇੱਕ ਵਧੀਆ ਸਫਲਤਾ ਮਿਲੀ ਹੈ, ਜਿਸ ਵਿੱਚ ਜਿਹੜਾ ਅਸੀਂ ਪਿਛਲੀ ਵਾਰ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਸਾਡੇ ਇੱਕ ਦੋਸ਼ੀ ਸ਼ਿਵਮ ਸੋਢੀ ਵੱਲੋਂ ਪੰਜ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ, ਉਸ ਦੀ ਅੱਗੇ ਪੁੱਛਗਿੱਛ ਦੇ ਵਿੱਚ ਉਸ ਦੋਸ਼ੀ ਤੋਂ ਸਾਨੂੰ ਸੱਤ ਕਿਲੋ ਹੈਰੋਇਨ ਦੀ ਹੋਰ ਰਿਕਵਰੀ ਹੋਈ ਹੈ। ਇਸ ਦੇ ਨਾਲ ਹੀ ਉਹਦੀ ਪੁੱਛਗਿੱਛ ਦੇ ਵਿੱਚ ਇੱਕ ਹੋਰ ਦੋਸ਼ੀ ਦਾ ਨਾਮ ਆਇਆ ਸੀ, ਜਿਹੜਾ ਅਸੀਂ ਗ੍ਰਿਫਤਾਰ ਕੀਤਾ ਹੈ, ਬਰਿੰਦਰ ਸਿੰਘ ਉਰਫ ਬੱਬੂ। ਉਹ ਵੀ ਜਲੰਧਰ ਦਾ ਹੀ ਰਹਿਣ ਵਾਲਾ ਹੈ। ਉਸ ਦੀ ਵੀ ਡਿਟੇਲਡ ਪੁੱਛਗਿੱਛ ਤੋਂ ਬਾਅਦ ਉਹਦੇ ਕੋਲੋਂ ਵੀ ਇੱਕ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਸੋ ਕੁੱਲ ਮਿਲਾ ਕੇ ਸਾਡੇ ਇਸ ਕੇਸ ਦੇ ਵਿੱਚ ਹੁਣ ਤੱਕ ਸਾਡੀ ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ ਹੋ ਚੁੱਕੀ ਹੈ। ਇਹਦੇ ਨਾਲ ਹੀ ਇਹਨਾਂ ਦੋਵਾਂ ਤੋਂ ਦੋ ਲਗਜ਼ਰੀ ਗੱਡੀਆਂ, ਸ਼ਿਵਮ ਤੋਂ ਦੋ ਤੇ ਬਰਿੰਦਰ ਸਿੰਘ ਏਲੀਅਸ ਬੱਬੂ ਤੋਂ ਵੀ ਇੱਕ ਲਗਜ਼ਰੀ ਗੱਡੀ ਦੀ ਰਿਕਵਰੀ ਹੋਈ ਹੈ। ਤੇ ਸਾਨੂੰ ਕੁਝ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਸਾਡੇ ਨਜ਼ਰ ਵਿੱਚ ਆਈਆਂ ਹਨ, ਜਿਹੜੀਆਂ ਇਹਨਾਂ ਦੇ ਆਪਣੇ ਨਾਂ ਤੇ ਹਨ ਜਾਂ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਹਨ, ਜਿਹੜੀਆਂ ਕਿ ਨਸ਼ੇ ਦੀ ਪ੍ਰਾਪਰਟੀ, ਨਸ਼ੇ ਦੀ ਕਮਾਈ ਤੋਂ ਬਣਾਈਆਂ ਹੋਈਆਂ ਜਾਪਦੀਆਂ ਹਨ, ਜਿਸ ਦੇ ਵਿੱਚ ਕਿ ਸਾਡੇ ਤੋਂ ਜਿਸ ਦੇ ਮਾਮਲੇ 'ਚ ਅਸੀਂ ਅੱਗੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਹੈ, ਉਸ ਦੇ ਵਿੱਚ ਵੀ ਅਸੀਂ ਕਾਰਵਾਈ ਕਰਾਂਗੇ। ਸੋ ਅਸੀਂ ਇਹੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਸੀ ਕਿ ਇਸ ਦੇ ਵਿੱਚ ਕੁੱਲ ਹੁਣ ਸਾਡੇ ਇਸ ਕੇਸ ਦੇ ਵਿੱਚ ਸਾਡੀ ਤੇਰਾਂ ਕਿਲੋ ਦੀ ਰਿਕਵਰੀ, ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ, ਇਹਨਾਂ ਤੋਂ ਦੋ ਇਲੀਗਲ ਵੈਪਨ, ਤਿੰਨ ਲਗਜ਼ਰੀ ਗੱਡੀਆਂ ਅਤੇ ਕੁਝ ਡਰੱਗ ਮਨੀ ਵੀ ਰਿਕਵਰ ਹੋਈ ਹੈ। ਸਾਨੂੰ ਉਮੀਦ ਹੈ ਕਿ ਇਸ ਦੇ ਨਾਲ ਜੋ ਜਲੰਧਰ ਸ਼ਹਿਰ ਦੇ ਅੰਦਰ ਹੋਰ ਇਹ ਕਿਸੇ ਤਰ੍ਹਾਂ ਦੀ ਕੋਈ ਸਪਲਾਈ ਕਰਦੇ ਸੀ ਜਾਂ ਕੁਝ ਹੋਰ ਸੀ, ਅਸੀਂ ਉਸ ਪੂਰੇ ਨੈਟਵਰਕ ਨੂੰ ਇੱਕ ਵਾਰੀ ਟੌਪ ਤੋਂ ਪੂਰਾ ਡਿਸਮੈਂਟਲ ਕਰਤਾ ਤੇ ਅੱਗੇ ਵੀ ਅਸੀਂ ਸਾਡੇ ਦੇ ਵਿੱਚ ਪੁੱਛਗਿੱਛ ਸਾਡੀ ਅਜੇ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਥੋੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਜਿਹਨੂੰ ਥੋੜਾ ਟਾਈਮ ਲੱਗੇਗਾ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਥ ਸਾਡੇ ਸਾਹਮਣੇ ਆਉਣਗੇ। Thank you.
Ma'am, ਗੱਲ
total ਕਿੰਨੇ ਵੈਪਨ
ਮੈਮ, ਇਸ ਵਾਰ ਵੀ ਡਰੱਗ ਮਨੀ ਕੋਈ ਬਰਾਮਦ ਹੋਈ ਹੈ?
ਕਰੀਏ ਤਾਂ ਜਿਹੜੇ ਵੈਪਨ ਨੇ,
ਪਹਿਲਾਂ ਤੁਸੀਂ ਦੱਸਿਆ ਸੀ ਬਾਈ ਤੋਂ ਪੱਚੀ ਹਜ਼ਾਰ ਦੇ ਵਿੱਚ ਡਰੱਗ ਮਨੀ ਬਰਾਮਦ ਹੋਈ ਸੀ, ਇਸ ਵਾਰ ਫਿਰ ਤੋਂ ਕੋਈ ਡਰੱਗ ਮਨੀ ਦੀ ਰਿਕਵਰੀ ਹੋਈ ਹੈ?
ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੁਝ ਇਹਨਾਂ ਦੇ ਸਾਨੂੰ ਇਹਨਾਂ ਦੇ ਤੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬੈਂਕ ਅਕਾਊਂਟ ਸਾਡੇ ਸਾਹਮਣੇ ਨੋਟਿਸ ਵਿੱਚ ਆਏ ਹਨ, ਸੋ ਅਸੀਂ ਉਹਦੇ ਵਿੱਚ ਅੱਗੇ ਆਪਣੀ ਕਾਰਵਾਈ ਅਮਲ 'ਚ
ਕੋਈ
ਇਲੀਗਲ
ਜਿਹੜੇ ਗਨ
ਲਿਆਵਾਂਗੇ।
ਇੰਟਰਨੈਸ਼ਨਲ ਲਿੰਕ ਸਾਹਮਣੇ ਆਇਆ?
ਜਿਹੜੇ ਵੈਪਨ ਮਿਲੇ ਨੇ ਜੀ, ਇਲੀਗਲ ਵੈਪਨ ਮਿਲੇ ਨੇ, ਉਹ ਕਿਹੜੇ ਨੇ?
ਗਨ ਕਿੱਥੇ ਦੇ ਨੇ?
ਦੋ ਇਹਨਾਂ ਤੋਂ ਵੈਪਨ ਦੀ ਰਿਕਵਰੀ ਹੋਈ ਹੈ। ਸੋ ਇਹ ਬੱਤੀ ਬੋਰ ਦੇ ਦੋ ਵੈਪਨ ਇਹਨਾਂ ਤੋਂ ਰਿਕਵਰ ਹੋਏ, ਤਿੰਨ ਵਹੀਕਲਸ ਰਿਕਵਰ ਹੋਏ ਆ ਟੋਟਲ ਦੋਨਾਂ ਤੋਂ।
ਇਹਨਾਂ ਦੇ ਨਾਮ ਤੇ ਹੀ ਹੈ? ਇਹਨਾਂ ਦੇ ਨਾਮ ਤੇ ਹੀ ਹੈ ਜਾਂ ਫਿਰ
ਉਹ ਅਪ- ਇਹਨਾਂ ਦੇ ਨਾਮ ਤੇ ਹੀ ਹੈ। ਸੋ ਇਸ ਦੇ ਵਿੱਚ ਅੱਗੇ ਦੋਨਾਂ ਦਾ ਪਿਛਲਾ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ। ਸੋ ਬਰਿੰਦਰ ਸਿੰਘ ਏਲੀਅਸ ਬੱਬੂ ਦੇ ਉੱਪਰ ਵੀ ਪਹਿਲਾਂ ਦੇ ਤਿੰਨ ਮੁਕੱਦਮੇ ਦਰਜ ਹੈ ਤੇ ਸ਼ਿਵਮ ਦੇ ਵੀ ਮੈਂ ਤੁਹਾਡੇ ਨਾਲ ਪਿਛਲੀ ਵਾਰ ਸ਼ੇਅਰ ਕੀਤਾ ਸੀ ਕਿ ਉਸ ਤੇ ਵੀ ਪਿਛਲੇ ਮੁਕੱਦਮੇ ਦਰਜ ਹੈ। ਸੋ ਇਹਨਾਂ ਦੀ ਜੋ ਅ, ਪੁੱਛਗਿੱਛ ਵਿੱਚ ਆਇਆ ਹੈ ਕਿ ਇਹਨਾਂ ਦੀ ਜੋ ਸਪਲਾਈ ਲਾਈਨ ਹੈ, ਜਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਜੋ ਡਿਸਟ੍ਰੀਬਿਊਸ਼ਨ ਹੈ, ਉਸ ਦੇ ਉੱਪਰ ਵੀ ਸਾਡੀ ਤਫਤੀਸ਼ ਅੱਗੇ ਚੱਲ ਰਹੀ ਹੈ। Thank you.
Ma'am, ਇਕੱਲਾ ਜਲੰਧਰ ਏਰੀਆ ਦੇ ਵਿੱਚ ਸਪਲਾਈ ਕਰਦੇ ਸੀ ਜਾਂ ਹੋਰ ਏਰੀਆਜ਼ ਦੇ ਵਿੱਚ ਵੀ ਇਹਨਾਂ ਦੇ ਨੈਟਵਰਕ ਜਾਂ ਨੈਕਸਸ ਜਿਹੜਾ ਫੈਲਿਆ ਹੋਇਆ ਸੀਗਾ?
ਜਿਹੜੇ ਵੈਪਨ ਨੇ।
ਸਾਨੂੰ ਲੱਗਦਾ ਹੈ ਕਿ ਦੁਆਬਾ ਏਰੀਆ ਦੇ ਵਿੱਚ ਇਹਨਾਂ ਦਾ ਜ਼ਿਆਦਾ ਸਪਲਾਈ ਦਾ ਕੰਮ ਸੀਗਾ ਤੇ ਪਰ ਇਹਨਾਂ ਦੇ ਸੋਰਸਸ ਜੋ ਹੈ ਲੈ ਕੇ ਆਉਣ ਵਾਲੇ, ਉਸ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ। ਉਹਨਾਂ ਤੇ ਅਸੀਂ ਕੀਤਾ ਹੈ, ਬਟ ਅਜੇ ਜਿਵੇਂ ਹੀ ਕੋਈ ਸਫਲਤਾ ਮਿਲੇਗੀ, ਆਪਾਂ ਤੁਹਾਡੇ ਨਾਲ ਸ਼ੇਅਰ
ਮੈਮ,
ਅੱਛਾ, ਇਹ ਲੈ ਕੇ ਨਹੀਂ ਆਉਂਦੇ
ਕਰਾਂਗੇ।
ਜਿਹੜੇ ਵੈਪਨ ਨੇ ਉਹ ਕਿਸ ਯੂਜ਼ ਲਈ ਆਉਂਦੇ ਸੀ?
ਸੀ?
ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਫਿਰ ਇਹਦੇ ਲਈ ਬਚਾਅ ਲਈ?
ਸੌਰਟ ਆਫ ਪ੍ਰੋਟੈਕਸ਼ਨ ਲਈ ਹੀ ਨਾਲ ਉਹਨਾਂ ਦੇ ਹੁੰਦੇ ਸੀਗੇ।
ਜਿਹੜੇ ਇਹ ਫੜੇ
ਕੋਈ ਗੈਂਗ ਨਾਲ ਵੀ ਜੁੜੇ ਹੋਏ ਨੇ? ਕਿਉਂਕਿ ਏਡੀ ਵੱਡੀ ਤਸਕਰੀ ਕਰ ਰਹੇ ਹੋ, ਕੋਈ ਜੇਲ੍ਹ ਦਾ ਕੋਈ ਲਿੰਕ ਇਹੋ ਜਿਹਾ ਸਾਹਮਣੇ ਆਇਆ ਹੋਵੇ?
ਨਹੀਂ, ਅਜੇ ਅਜੇ ਅਸੀਂ ਉਸ ਤੇ ਸਾਡੀ ਚੱਲ ਰਹੀ ਹੈ ਤਫਤੀਸ਼, ਕਿਉਂਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਐਨਡੀਪੀਐਸ ਦੇ ਵੀ ਮੁਕੱਦਮੇ ਦਰਜ ਹਨ, ਆਰਮਸ ਐਕਟ ਦੇ ਵੀ ਮੁਕੱਦਮੇ ਦਰਜ ਹਨ ਦੋਨਾਂ ਦੋਸ਼ੀਆਂ ਤੇ।
ਤੇ
ਪ੍ਰੋਫਾਈਲ
ਲੈ ਕੇ ਕਿੱਥੋਂ ਆਏ ਨੇ?
ਸੋ
ਕਿਉਂਕਿ ਜਲੰਧਰ ਤੋਂ ਤੁਸੀਂ ਬੰਦੇ ਫੜ ਰਹੇ ਹੋ, ਲੈ ਕੇ ਕਿੱਥੋਂ ਆ ਰਹੇ ਹੋ?
ਜਿਹੜੀ ਇਹਦੀ ਇਹਨਾਂ ਦੀ ਹੈਗੀ ਜੀ ਸਰ, ਜਿਹੜੀ ਪ੍ਰੋਫਾਈਲ ਹੈ ਇਹਨਾਂ ਦੀ, ਉਹ ਮਤਲਬ ਉਹਦੀ ਕੀ ਹੈਗਾ, ਉਹਦੇ ਕੋਈ ਪੁਰਾਣੀ ਕੀ ਹੈ?
ਤੇ ਇਹਨਾਂ ਦੀ ਪਿੱਛੇ ਵੀ ਦੋ ਹਜ਼ਾਰ ਤੇਈ ਦਾ ਹੀ ਇੱਕ ਮੁਕੱਦਮਾ ਬਰਿੰਦਰ ਸਿੰਘ ਏਲੀਅਸ ਬੱਬੂ ਤੇ ਵੀ ਰਜਿਸਟਰ ਹੈਗਾ। ਸੋ ਇਹ ਡਰੱਗ ਦਾ ਕੰਮ ਕਰਦੇ ਹੀ ਸੀ। ਸੋ ਉਹਦੇ ਵਿੱਚ ਮਤਲਬ ਅੱਗੇ ਅਸੀਂ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹਨਾਂ ਦੇ ਕੋਲ ਕਿਸ ਤਰ੍ਹਾਂ ਹੈ, ਬਟ ਸਾਡੇ ਕੋਲ ਪਹਿਲੀ ਵਾਰ ਮਤਲਬ ਜਲੰਧਰ ਸ਼ਹਿਰ ਦੇ ਵਿੱਚ ਹੀ ਜਲੰਧਰ ਦੇ ਹੀ ਦੋਸ਼ੀਆਂ ਵੱਲੋਂ ਜਿਹੜੀ ਰਿਕਵਰੀ ਹੈ, ਉਹ ਇਹਨਾਂ ਵੱਲੋਂ ਕੀਤੀ ਗਈ ਹੈ ਤੇ ਇਹ ਵੱਡੀ ਰਿਕਵਰੀ ਹੈ, ਜਿਸ ਦੇ ਨਾਲ ਕਿ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਸਾਨੂੰ ਹੋਰ ਵੀ ਡਿਟੇਲ ਦੇ ਵਿੱਚ ਪੁੱਛਗਿੱਛ ਕਰਨ ਤੇ ਤੇ ਸਪੈਸ਼ਲੀ ਜੋ ਸਾਡਾ ਫੋਕਸ ਹੈ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੋਣੀ ਹੈ, ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਨਵੇਂ ਤੱਥ ਵੀ ਸਾਡੇ ਸਾਹਮਣੇ ਆਉਣਗੇ।
ਲੈ ਕੇ ਕਿੱਥੋਂ ਆ ਰਹੇ ਸੀ, ਪਤਾ ਲੱਗਾ?
ਉਹਦੀ ਤਫਤੀਸ਼ ਚੱਲ ਰਹੀ ਹੈ ਜੀ। Thank you.
Madam ਜੀ, ਉਹਦੀਆਂ ਫੋਟੋਆਂ ਤੇ।
ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਅੱਜ ਇੱਕ ਪਿਛਲੇ ਕੇਸ ਦੀ ਤਫਤੀਸ਼ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰਦੇ ਹੋਏ ਕੁੱਲ ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹਨਾਂ ਦੋਵੇਂ ਦੋਸ਼ੀਆਂ ਤੋਂ, ਸ਼ਿਵਮ ਅਤੇ ਬਰਿੰਦਰ ਸਿੰਘ ਏਲੀਅਸ ਬੱਬੂ ਤੋਂ ਤੇਰਾਂ ਕਿਲੋ ਹੈਰੋਇਨ ਦੀ ਰਿਕਵਰੀ, ਨਾਲ ਤਿੰਨ ਲਗਜ਼ਰੀ ਵਹੀਕਲ ਅਤੇ ਦੋ ਇਲੀਗਲ ਵੈਪਨ ਦੀ ਵੀ ਰਿਕਵਰੀ ਹੋਈ ਹੈ। ਸੋ ਇਹਨਾਂ ਦੀ ਜੋ ਅੱਗੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ, ਉਹ ਅਜੇ ਚੱਲ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਦੇ ਵਿੱਚ ਸਾਨੂੰ ਸ਼ਹਿਰ ਦੇ ਵਿੱਚ ਅਤੇ ਦੁਆਬਾ ਏਰੀਆ ਵਿੱਚ ਨਸ਼ਾ ਵੇਚਣ ਵਾਲੇ ਅਤੇ ਪਿੱਛੋਂ ਇਹਨਾਂ ਦੀ ਸਪਲਾਈ ਲਾਈਨ ਕੀ ਸੀ, ਉਹਦੇ ਸੰਬੰਧੀ ਵੀ ਹੋਰ ਨਵੇਂ ਤੱਥ ਸਾਡੇ ਸਾਹਮਣੇ ਆਉਣਗੇ। Thank you.